ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਆਪਣੀ ਮੰਜੀ ਤੋਂ ਪੈਰ ਤਾਂ ਥੱਲੇ ਲਾਉਣੇ ਨੇ ਘਟੋ ਘਟ ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰ ਲਿਆ ਕਰ। ਸਵਾਲ ਉੱਠੇਗਾ ਜੀ ਇਹ ਬੁਰਸ਼ ਨਹੀਂ ਕੀਤਾ। ਹਾਂ ਜੀ ਅਜੇ ਮੂੰਹ ਨਹੀਂ ਧੋਤਾ। ਹਨ ਗੁਰੂ ਰਾਮਦਾਸ ਜੀ ਨੇ ਸਿੱਖ ਦੀ ਡੈਫੀਨੇਸ਼ਨ ਵਿੱਚ ਪਹਿਲਾਂ ਇਹ ਕਿਹਾ ਹੈ ਕਿ ਸਿੱਖ ਉੱਠਦਿਆਂ ਸਾਰ ਵੇ ਗੁਰੂ ਦਾ ਨਾਮ ਜਪੇ। ਬਾਅਦ ਵਿੱਚ ਉਦਮ ਕਰਕੇ ਇਸ਼ਨਾਨ ਕਰੇ। ਗੁਰਸਤਗੁਰ ਕਾ ਜੋ ਸਿੱਖ ਅਖਾਏ ਪਹਿਲਾ ਸਟੈਪ ਕੀ ਹੈ? ਸੋ ਭਣ ਕੇ ਉਠ ਹਰ ਨਾਮ ਧਿਆਵੈ ਪਹਿਲਾਂ ਉੱਠਦਿਆਂ ਸਾਰ ਤੁਸੀਂ ਜੇ ਮੰਨ ਲੋ ਜਪਜੀ ਸਾਹਿਬ ਨਹੀਂ ਹੁੰਦਾ ਵਹਿਗੁਰੂ ਸ਼ਬਦ ਤਾਂ ਕਹਿ ਸਕਨੇ ਆ ਨਾ ਮੂਲ ਮੰਤਰ ਦਾ ਪਾਠ ਤਾਂ ਕਰ ਸਕਨੇ ਆ ਉਹ ਗੁਰਮੁਖੋ ਪੁਰਾਣੇ ਸਮੇਂ ਬੰਦੇ ਕਹਿੰਦੇ ਸਨ ਕਿ ਸਵੇਰੇ ਚੰਗਾ ਸ਼ਬਦ ਕੰਨਾਂ 'ਚ ਪੈ ਜਾਏ ਤੇ ਚੰਗਾ ਬੰਦਾ ਮੱਥੇ ਲੱਗ ਜਾਏ ਤੇ ਸਾਰਾ ਦਿਨ ਚੰਗਾ ਨਿਕਲਦਾ ਤੇ ਜਿਹਦੇ ਸਿੱਖ ਦੇ ਅੰਮ੍ਰਿਤ ਵੇਲੇ ਉੱਠਦਿਆਂ ਸਾਰ ਮੁਖ ਵਿੱਚ ਬਾਣੀ ਹੋਵੇ ਤੇ ਆਪਣੇ ਬੋਲ ਬਾਣੀ ਦਾ ਕੰਨਾਂ ਵੀ ਸੁਣੇ